ਐਵੇਂ ਵਹਿਮ ਆ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਕਤਲ ਕੀਤਿਆਂ ਮਾਰ ਮਾਰਿਆਂ ਜਿਹੜੀ ਮੁੱਕਣੀ ਨਹੀਂ, ਐਡੀ ਲੰਮੀ ਐ ਸਾਡੀ ਕਤਾਰ ਲੋਕੋ।
ਬੋਲੇ ਸੋ ਨਿਹਾਲ।
ਅੱਜ ਪੰਜਾਬ ਸਰਕਾਰ ਨੇ ਫੇਰ ਪੰਜਾਬ ਦੇ ਲੋਕਾਂ ਨੂੰ ਬੇਗਾਨਗੀ ਦਾ ਅਹਿਸਾਸ ਦਵਾ ਦਿੱਤਾ। ਸਾਨੂੰ ਤੇ ਪਹਿਲਾਂ ਹੀ ਪਤਾ ਸੀ ਕਿ ਭਗਵੰਤ ਮਾਨ ਕੇਂਦਰ ਦੀ ਸਰਕਾਰ ਦਾ ਦੱਲਾ ਬਣਿਆ ਹੋਇਆ ਆ, ਇਹਦੇ ਵਿੱਚ ਬੇਅੰਤੇ ਬੁੱਚੜ ਦੀ ਰੂਹ ਪ੍ਰਵੇਸ਼ ਕੀਤੀ ਹੋਈ ਆ। ਇਹ ਪੰਜਾਬ ਦੀ ਧਰਤੀ ਦਾ ਕਿੱਡਾ ਵੱਡਾ ਗਦਾਰ ਆ, ਇਹਦੇ ਬਾਰੇ ਸਾਨੂੰ ਪਹਿਲਾਂ ਪਤਾ ਸੀ, ਪਰ ਅੱਜ ਪੰਜਾਬ ਦੇ ਕਿਸਾਨਾਂ ਨੂੰ ਵੀ ਪਤਾ ਲੱਗ ਗਿਆ। ਇਹ ਕਦੇ ਬੀਜੇਪੀ ਨੂੰ ਕਹਿੰਦਾ ਸੀ ਕਿ ਬੀਜੇਪੀ ਦਿੱਲੀ ਨਹੀਂ ਜਾਣ ਦਿੰਦੀ ਕਿਸਾਨਾਂ ਨੂੰ। ਅੱਜ ਭਗਵੰਤ ਮਾਨ ਨੇ ਪੰਜਾਬ ਦੀ ਪੁਲਿਸ ਦੀ ਵਰਤੋਂ ਕਰਦਿਆਂ ਧੋਖੇ ਦੇ ਨਾਲ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ, ਧੋਖੇ ਦੇ ਨਾਲ ਅੱਧੀ ਰਾਤ ਮੋਰਚਾ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਪੰਜਾਬ ਦੇ ਲੋਕ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਆਪਣੇ ਹੱਕਾਂ ਦੀ ਲੜਾਈ ਲੜ ਰਹੀਆਂ, ਪਰ ਭਗਵੰਤ ਮਾਨ ਉਹਨੂੰ ਇਹ ਸਮਝ ਲੈਣਾ ਚਾਹੀਦਾ, ਜਿਹੜੇ ਲੋਕ ਹੱਕਾਂ ਲਈ ਲੜਨਾ ਜਾਣਦੇ ਹੋਣ ਉਹ ਜੇਲ੍ਹਾਂ ਤੋਂ ਨਹੀਂ ਡਰਦੇ। ਜਦੋਂ ਲੋਕਾਂ ਨੂੰ ਦਬਾਇਆ ਜਾਂਦਾ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ, ਸ਼ਾਂਤਮਈ ਪ੍ਰਦਰਸ਼ਨ ਕਰਨ ਵਾਲਿਆਂ ਉੱਤੇ ਜ਼ਬਰ ਕੀਤਾ ਜਾਂਦਾ, ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਤੁਹਾਡੀ ਰੋਟੀ ਲੋਕਾਂ ਨੂੰ ਹਸਾ ਕੇ ਚੱਲਦੀ ਸੀ, ਤੁਹਾਡੀ ਰੋਟੀ ਲੋਕਾਂ ਨੂੰ ਹਸਾ ਕੇ ਚੱਲਦੀ ਸੀ, ਅੱਜ ਕਿਹੜੀ ਚੀਜ਼ ਖਾਣ ਲੱਗ ਪਏ ਹੋ? ਤੁਹਾਡੀ ਰੋਟੀ ਅੱਜ ਲੋਕਾਂ ਨੂੰ ਰਵਾ ਕੇ ਚੱਲ ਰਹੀ ਹੈ। ਉਹਨਾਂ ਮਾਵਾਂ ਦੀਆਂ ਬਦਸੀਸਾਂ, ਉਹਨਾਂ ਬਜ਼ੁਰਗਾਂ ਦੀਆਂ ਬਦਸੀਸਾਂ ਤੁਹਾਨੂੰ ਲੱਗਣਗੀਆਂ ਜਿਨ੍ਹਾਂ ਦੀਆਂ ਪੱਗਾਂ ਤੁਹਾਡੀ ਪੰਜਾਬ ਪੁਲਿਸ ਤੁਹਾਡੇ ਆਰਡਰਾਂ ਤੇ ਰੋਲ ਰਹੀ ਆ। ਤੁਹਾਡੀ ਪੁਲਿਸ ਦੇ ਮੁਲਾਜ਼ਮ ਇਹ ਕਹਿੰਦੇ, ਬਜ਼ੁਰਗੋ ਤੁਹਾਡੇ ਬੱਚੇ ਆ, ਸਾਡੀ ਡਿਊਟੀ, ਸਾਨੂੰ ਭਗਵੰਤ ਮਾਨ ਦਾ ਆਰਡਰ ਆ, ਜਨਰਲ ਡਾਇਰ ਆ ਭਗਵੰਤ ਮਾਨ, ਜਨਰਲ ਡਾਇਰ, ਜਿਹੜਾ ਆਰਡਰ ਦਿੰਦਾ ਕਿ ਬਜ਼ੁਰਗਾਂ ਦੀਆਂ, ਕਿਸਾਨਾਂ ਦੀਆਂ, ਹੱਕ ਮੰਗਣ ਵਾਲਿਆਂ ਦੀਆਂ ਪੱਗਾਂ ਲਾਹ ਦਿੱਤੀਆਂ ਜਾਣ, ਉਹਨਾਂ ਨੂੰ ਬੇਪਤ ਕਰ ਦਿੱਤਾ ਜਾਵੇ। ਉਹਨਾਂ ਬਜ਼ੁਰਗਾਂ ਦੇ ਪੁੱਤ ਇਸ ਦੇਸ਼ ਦੀ ਰਾਖੀ ਲਈ ਬਾਰਡਰਾਂ ਤੇ ਬੈਠੇ ਆ। ਇਹ ਪੰਜਾਬ ਦੀ ਧਰਤੀ ਆ ਜਿੰਨੇ ਦੇਸ਼ ਦੀ ਆਜ਼ਾਦੀ ਲਈ ਮਣਾਂ ਮੂੰਹੀਂ ਖੂਨ ਡੋਲਿਆ। ਅੱਜ ਵੀ ਦੂਜੇ ਤੀਜੇ ਦਿਨ ਅਖਬਾਰ ਤੇ ਖਬਰ ਆਉਂਦੀ ਆ, ਕੋਈ ਨਾ ਕੋਈ ਸਾਡਾ ਨੌਜਵਾਨ ਬਾਰਡਰ ਤੇ ਸ਼ਹੀਦ ਹੋ ਕੇ ਵਾਪਸ ਆਉਂਦਾ ਆ, ਪਰ ਭਾਰਤ ਦਾ ਮੀਡੀਆ ਹੱਕ ਮੰਗਣ ਵਾਲੇ ਕਿਸਾਨਾਂ ਨੂੰ ਖਾਲਿਸਤਾਨੀ ਕਹਿੰਦਾ। ਉਹ ਜੇ ਹੱਕ ਮੰਗਣਾ ਖਾਲਿਸਤਾਨੀ ਆ ਤੇ ਅਸੀਂ ਖਾਲਿਸਤਾਨੀ ਆ।
ਬੋਲੇ ਸੋ ਨਿਹਾਲ।
ਇਹ ਜਦੋਂ ਕੌਮਾਂ ਦਾ ਵਿਦਿਆਰਥੀ ਵਰਗ ਜਾਗ ਜਾਂਦਾ ਆ, ਉਦੋਂ ਤਖਤੇ ਪਲਟ ਹੁੰਦੇ ਆ, ਤਖਤੇ ਪਲਟ। ਭਗਵੰਤ ਮਾਨ ਕੰਧ ਤੇ ਲਿਖਿਆ ਪੜ੍ਹ ਲਵੇ, ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲਾਹੋਗੇ ਅਸੀਂ ਚੁੱਪ ਨਹੀਂ ਬੈਠਾਂਗੇ।
ਸਾਡੀਆਂ ਮਾਵਾਂ ਨੂੰ ਡਿਟੇਨ ਕਰੋਗੇ, ਅਸੀਂ ਚੁੱਪ ਨਹੀਂ ਬੈਠਾਂਗੇ। ਇਹਨਾਂ ਯੂਨੀਵਰਸਿਟੀਆਂ ਨੇ ਸਾਨੂੰ ਦੱਸਿਆ ਕਿ ਹੱਕਾਂ ਲਈ ਕਿਵੇਂ ਲੜਨਾ ਆ। ਉਹ ਸਾਡਾ ਪ੍ਰਦਰਸ਼ਨ ਕਰਨ ਦਾ ਅਧਿਕਾਰ ਆ, ਸਾਡਾ ਧਰਨਾ ਲਾਉਣ ਦਾ ਅਧਿਕਾਰ ਆ, ਸਾਡਾ ਹੱਕ ਮੰਗਣ ਦਾ ਅਧਿਕਾਰ ਆ। ਜੇ ਹੱਕ ਮੰਗਣ ਤੇ ਸਾਡੇ ਨਾਲ ਅੱਤਵਾਦੀਆਂ ਵਰਗਾ ਸਲੂਕ ਕਰੋਗੇ, ਅਸੀਂ ਚੁੱਪ ਨਹੀਂ ਬੈਠਾਂਗੇ। ਪੰਜਾਬ ਦੇ ਵਿਦਿਆਰਥੀਓ, ਪੰਜਾਬ ਦੇ ਲੋਕੋ, ਤੁਹਾਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗੇਟ ਤੋਂ ਸੁਨੇਹਾ ਦਿੰਨੇ ਆ, ਇਹ ਰਸਤਾ ਲਾਹੌਰ ਨੂੰ ਜਾਂਦਾ, ਦੂਜੇ ਪਾਸੇ ਦਿੱਲੀ ਨੂੰ ਜਾਂਦਾ। ਇੱਕ ਪਾਸੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ ਆ, ਦੂਸਰੇ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਹੋਈ ਆ। ਦੋਵੇਂ ਸ਼ਹਾਦਤਾਂ ਸਬਰ ਦੇ ਵਾਸਤੇ ਹੋਈਆਂ, ਸਬਰ ਵਾਸਤੇ। ਸਾਡੇ ਗੁਰੂ ਸਾਹਿਬਾਨਾਂ ਨੇ ਸਬਰ ਵਿਖਾਇਆ, ਇੱਕ ਤੱਤੀ ਤਵੀ ਤੇ ਬਹਿ ਗਏ, ਇੱਕ ਨੇ ਦੂਜੇ ਦੇ ਧਰਮ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ। ਸਾਡਾ ਗੁਰੂ ਸਬਰ ਸਿਖਾਉਂਦਾ, ਪਰ ਇਹਨਾਂ ਰਾਹਾਂ ਤੇ ਸਾਡੀਆਂ ਪੱਗਾਂ ਰੋਲੋਗੇ, ਇਹਨਾਂ ਰਾਹਾਂ ਤੇ ਸਾਡੇ ਬਜ਼ੁਰਗਾਂ ਨੂੰ ਕੁੱਟੋਗੇ, ਤੇ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਤੇਗ ਵੀ ਦਿੱਤੀ ਆ। ਇਹ ਭਗਵੰਤ ਮਾਨ ਦੀ ਲਲਕਾਰ ਆ ਪੰਜਾਬ ਦੀ ਨੌਜਵਾਨੀ ਨੂੰ। ਉਹ ਸਾਡਾ ਖੂਨ ਪਤਲਾ ਨਹੀਂ ਹੋਇਆ। ਸਾਡਾ ਦਸਵਾਂ ਪਾਤਸ਼ਾਹ ਕਹਿੰਦਾ ਤੰਗ ਆਮਦ ਬਾਜੰਗ ਆਮਦ। ਅਸੀਂ ਹਰੇਕ ਅਪੀਲ, ਦਲੀਲ, ਹੀਲਾ ਵਰਤਦੇ ਆ, ਪਰ ਸਰਕਾਰਾਂ ਇੰਨੀ ਬੇਗਾਨਗੀ, ਹੱਕ ਮੰਗਣ ਤੇ ਬਜ਼ੁਰਗਾਂ ਨੂੰ ਕੁੱਟਦੀ ਆ, ਡਾਂਗਾ ਮਾਰਦੀ ਆ। ਰਾਤ ਧਰਨਾ ਦੇ ਰਹੇ ਲੋਕਾਂ ਦੇ ਸਥਾਈ ਟਿਕਾਣੇ ਢਾਹ ਦਿੱਤੇ। ਭਗਵੰਤ ਮਾਨ ਕਹਿੰਦਾ ਪੀਲਾ ਪੰਜਾ ਚੱਲੂਗਾ, ਪੀਲਾ ਪੰਜਾ। ਜ਼ੀਰੋ ਟੋਲਰੈਂਸ ਨੀਤੀ ਭਗਵੰਤ ਮਾਨ ਨੇ ਅਪਣਾਈ ਹੋਈ ਆ। ਇਹਦਾ ਜ਼ਬਰ ਅੰਗਰੇਜ਼ਾਂ ਤੋਂ ਅੱਗੇ ਲੰਘ ਗਿਆ, ਪਰ ਉਹਨੂੰ ਵਹਿਮ ਆ ਇਹ ਪੰਜਾਬ ਦੀ ਧਰਤੀ ਦੇ ਲੋਕ, ਇਹਨਾਂ ਨੇ ਅੰਗਰੇਜ਼ਾਂ ਦੇ ਵੇਲੇ ਪੰਜ ਪੰਜ ਸੌ ਡਾਂਗ ਖਾਧੀ ਸੀ, ਪੰਜ ਪੰਜ ਸੌ ਡਾਂਗ, ਪਰ ਆਪਣੇ ਅਕੀਦੇ ਤੋਂ ਨਹੀਂ ਭਟਕੇ, ਆਪਣੇ ਜਜ਼ਬੇ ਤੋਂ ਨਹੀਂ ਡੋਲੇ। ਜਿੰਨਾ ਮਰਜ਼ੀ ਜ਼ਬਰ ਕਰਕੇ ਵੇਖ ਲਵੇ। ਮੈਂ ਦੁਬਾਰੇ ਲਾਈਨਾਂ ਪੜ੍ਹ ਦੇਵਾਂ, ਐਵੇਂ ਵਹਿਮ ਆ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਕਤਲ ਕੀਤਿਆਂ ਮਾਰ ਮਾਰਿਆਂ ਜਿਹੜੀ ਟੁੱਟਣੀ ਨਹੀਂ, ਐਨੀ ਲੰਮੀ ਹੈ ਸਾਡੀ ਕਤਾਰ ਲੋਕੋ।
ਬੋਲੇ ਸੋ ਨਿਹਾਲ।
ਪੰਜਾਬ ਦੇ ਉਹ ਲੋਕੋ, ਉਹ ਬਾਰਡਰਾਂ ਤੇ ਬੈਠੇ ਲੋਕ ਤੁਹਾਡੇ ਬਜ਼ੁਰਗ ਨੇ। ਉਹ ਮਸਲਾ ਕੱਲਾ ਡੱਲੇਵਾਲ ਦਾ ਨਹੀਂ ਕਿ ਅਸੀਂ ਦੂਜਾ ਦਰਸ਼ਨ ਸਿੰਘ ਫੇਰੂਮਾਨ ਝੋਲੀ ਦੇ ਵਿੱਚ ਪਵਾਉਣਾ ਕਿ ਸਾਡਾ ਕਿਸਾਨ ਭੁੱਖ ਹੜਤਾਲ ਤੇ ਬੈਠਾ ਸਾਡੀਆਂ ਜ਼ਮੀਨਾਂ ਲਈ ਮਰ ਜਾਏ ਤੇ ਅਸੀਂ ਫਿਰ ਸੜਕਾਂ ਤੇ ਆਵਾਂਗੇ, ਅਸੀਂ ਫੇਰ ਖੁੱਲ੍ਹ ਕੇ ਆਪਣੀ ਗੱਲ ਕਰਾਂਗੇ। ਉਹ ਸਾਡਾ ਖੂਨ ਇੰਨਾ ਪਾਣੀ ਨਹੀਂ ਹੋਇਆ। ਸੁਨੇਹਾ ਦਿੰਨੇ ਆ ਪੰਜਾਬ ਦੇ ਲੋਕਾਂ ਨੂੰ, ਕਿਰਤੀਆਂ ਨੂੰ, ਕਿਸਾਨਾਂ ਨੂੰ, ਆਪਣੀਆਂ ਜ਼ਮੀਨਾਂ ਕਾਰਪੋਰੇਟਾਂ ਤੋਂ ਬਚਾਉਣੀਆਂ, ਆਪਣੀਆਂ ਜ਼ਮੀਨਾਂ ਦਾ ਮੁੱਲ ਲੈਣਾ।
ਫਾਹੇ ਲੱਗ ਰਹੇ ਕਿਸਾਨਾਂ ਨੂੰ, ਖੁਦਕੁਸ਼ੀਆਂ ਕਰ ਰਹੇ ਕਿਸਾਨਾਂ ਨੂੰ ਰੋਕਣਾ, ਬਚਾਉਣਾ ਤੇ ਸੜਕਾਂ ਤੇ ਆ ਜਾਓ। ਇਸ ਜ਼ਾਲਮ ਸਰਕਾਰ ਨੂੰ ਸੁਨੇਹਾ ਦੇ ਦਿਓ ਕਿ ਜ਼ਬਰ ਦੇ ਨਾਲ ਮਸਲਾ ਹੱਲ ਨਹੀਂ ਹੁੰਦਾ, ਮਸਲਾ ਗੱਲਬਾਤ ਦੇ ਨਾਲ ਹੱਲ ਹੁੰਦਾ ਵਾ। ਪੰਜਾਬ ਦੇ ਲੋਕ, ਪੰਜਾਬ ਦੀਆਂ ਜਥੇਬੰਦੀਆਂ ਗੱਲਬਾਤ ਵਾਸਤੇ ਹਮੇਸ਼ਾ ਰੈਡੀ ਨੇ। ਜਦੋਂ ਮਰਜ਼ੀ ਹਿੰਦੁਸਤਾਨ ਦੀ ਸਰਕਾਰ, ਪੰਜਾਬ ਸਰਕਾਰ ਉਹਨਾਂ ਨਾਲ ਗੱਲਬਾਤ ਕਰੇ, ਪਰ ਇਹ ਰਵੱਈਆ ਬਰਦਾਸ਼ਤ ਨਹੀਂ ਕੀਤਾ ਜਾਊਗਾ। ਬੇਅੰਤੇ ਬੁੱਚੜ ਦੀ ਰੂਹ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਅੰਤੇ ਬੁੱਚੜ ਦੀ ਰੂਹ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।